ਸਾਰਾ ਦਿਨ ਵਿਹਲੀ ਬੈਠੀ ਹੋਈ ਹੈ, ਤੈਨੂੰ ਕੋਈ ਕੰਮ ਕਾਜ ਹੈ ਨਹੀਂ? 3 ਐਕਸ਼ਨ। ਗੁੱਸੇ 'ਚ।
ਮਹਾਰਾਣੀ ਬੈਠੀ, ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ।
ਦੁਬਾਰਾ, ਦੁਬਾਰਾ, ਦੁਬਾਰਾ। ਚਲੋ, ਚਲੋ, ਚਲੋ।
ਮਹਾਰਾਣੀ ਬੈਠੀ ਨਹੀਂ ਹੋਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਸ਼ਿੱਪੀ ਨੂੰ ਮਤਲਬ ਅੱਜ ਜ਼ਰੂਰੀ ਕੰਮ ਸੀ ਰਾਜਪੁਰੇ 'ਚ, ਤੇ ਇਸ ਕਰਕੇ ਫਿਰ ਸ਼ਿੱਪੀ ਕਹਿੰਦੇ ਕਿ ਚੱਲ ਤੁਸੀਂ ਵੀ ਚੱਲ ਜਾਓ। ਫਿਰ ਮੈਨੂੰ ਇਬਾਦਤ ਨੂੰ ਇਕੱਲੀ ਨੂੰ ਘਰੇ ਫਿਰ ਹੈਂਡਲ ਕਰਨਾ ਔਖਾ ਹੁੰਦਾ, ਕਿਉਂਕਿ ਮੇਰੇ ਕੋਲੋਂ ਸੌਂਦੀ ਨਹੀਂ ਹੈਗੀ। ਤੇ ਆਪਾਂ ਜਾਵਾਂਗੇ ਫਿਰ ਪਿੰਡ, ਤੇ ਜੇ ਤੇ ਆਪਾਂ ਸ਼ਾਮ ਨੂੰ ਜਲਦੀ ਫ੍ਰੀ ਹੋ ਗਏ ਤਾਂ ਫਿਰ ਅਸੀਂ ਆ ਜਾਵਾਂਗੇ ਰਾਤ ਨੂੰ, ਤੇ ਜੇ ਨਹੀਂ ਤਾਂ ਫਿਰ ਆਪਾਂ ਕੱਲ ਮਾਰਨਿੰਗ 'ਚ ਆ ਜਾਵਾਂਗੇ। ਤੇ ਅੱਜ ਅਸੀਂ ਕੀ ਕਹਿਣ ਲੱਗੀ ਸੀ, ਚੇਤਾ ਭੁੱਲ ਗਿਆ ਮੈਨੂੰ, ਯਾਦ ਭੁੱਲ ਗਿਆ ਮੈਂ ਕੀ ਕਹਿਣ ਲੱਗੀ ਸੀ। ਤੇ ਸ਼ਿੱਪੀ ਚਲਾ ਰਹੇ ਨੇ ਕਾਰ।
ਇੱਧਰ ਸਾਰੀਆਂ ਸੜਕਾਂ ਬਣਦੀਆਂ ਜਾ ਰਹੀਆਂ ਨੇ।
ਸਹੀ ਗੱਲ ਆ ਹਨਾ। ਜਿਹੜੇ ਮਰਜ਼ੀ ਏਰੀਏ 'ਚ ਚਲ ਜਾਓ, ਸਾਰੇ ਏਰੀਏ ਨਾ ਮਤਲਬ ਹਾਂ, ਡਿਵੈਲਪ ਹੋ ਰਹੇ ਨੇ, ਜਿਵੇਂ ਖਰੀਦ ਖਰੂਦ ਕੇ ਕੋਈ ਸੁਸਾਇਟੀਆਂ, ਕੁਛ ਨਾ ਕੁਛ ਜਿਵੇਂ ਬਣਦਾ ਜਾ ਰਿਹਾ, ਜਿਵੇਂ ਇੱਧਰਲੀ ਸਾਈਡ ਵੀ ਵੇਖੋ ਹਨਾ।
ਡਿਵੈਲਪ ਹੋ ਰਹੇ ਨੇ। ਸਹੀ ਗੱਲ ਯਾਰ, ਸਹੀ ਗੱਲ ਹੈ।
ਇਹ ਹੈਗੀ ਆ ਖਰੜ ਟੂ ਬਨੂੜ।
ਹਾਂ, ਨਹੀਂ, ਲਾਂਡਰਾ ਟੂ ਬਨੂੜ।
ਸਾਡਾ ਸੋਹਣਾ ਪੁੱਤ ਇਬਾਦਤ ਸੌਂ ਰਿਹਾ ਏ, ਨੀਂਦੀਆਂ ਕਰਦਾ ਏ। ਇਹਨੂੰ ਨੀਂਦ ਚੜੀ ਅੱਜ, ਕਿਉਂਕਿ ਅੱਜ ਨਾ ਸ਼ਿੱਪੀ ਇਹ ਆਪਣੇ ਨਾਲ ਜਲਦੀ ਉੱਠ ਗਈ ਹੈ ਨਾ।
ਆਹੋ, ਆਹੋ, ਸਹੀ ਗੱਲ।
ਅੱਜ ਇਬਾਦਤ ਵੀ ਸਾਡੇ ਨਾਲ ਜਲਦੀ ਉੱਠ ਗਈ ਸੀ ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਗਏ ਸੀ, ਮਾਰਨਿੰਗ ਸ਼ੁਰੂਆਤ ਕੀਤੀ ਅੱਜ ਆਪਾਂ। ਅੱਜ ਸੰਗਰਾਂਦ ਦਾ ਦਿਹਾੜਾ ਵੀ ਸੀ ਤੇ ਅੱਜ ਸੰਗਰਾਂਦ ਦੇ ਦਿਹਾੜੇ ਤੋਂ ਹੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਇਬਾਦਤ ਨੂੰ ਨਾਲ ਲੈ ਕੇ। ਪਹਿਲਾਂ ਵੀ ਅਸੀਂ ਜਾਂਦੇ ਸੀ, ਪਰ ਉਹੀ ਗੱਲ ਆ ਨਾ, ਜਿਵੇਂ ਇਬਾਦਤ ਦੇ ਨਾਲ ਤੁਹਾਨੂੰ ਥੋੜਾ ਜਿਹਾ ਔਖਾ ਹੋ ਜਾਂਦਾ ਸੀ ਹੁਣ, ਬਟ ਹੁਣ ਇਬਾਦਤ ਥੋੜੀ ਜਿਹੀ ਸਿਆਣੀ ਹੋ ਗਈ ਆ, ਮਤਲਬ ਇਹਦੇ ਨਾਲ ਅਸੀਂ ਗੁਰਦੁਆਰਾ ਸਾਹਿਬ ਜਾ ਸਕਦੇ ਆ ਹਨਾ। ਤੇ ਅੱਜ ਅਸੀਂ ਜਿੱਦਾਂ ਮੰਨ ਲਓ ਸਵੇਰੇ ਉੱਠੇ ਸੀ ਤੇ ਇਹ ਵੀ ਸਾਡੇ ਨਾਲ ਹੀ ਉੱਠ ਗਈ। ਇਹਦੀ ਇੱਕ ਇਹ ਖਾਸੀਅਤ ਆ ਕਿ ਜੇ ਅਸੀਂ ਲੇਟ ਉੱਠਾਂਗੇ ਤੇ ਇਹ ਵੀ ਲੇਟ ਉੱਠੂਗੀ, ਜੇ ਅਸੀਂ ਅਰਲੀ ਉੱਠਾਂਗੇ ਤੇ ਇਹ ਵੀ ਸਾਡੇ ਨਾਲ ਅਰਲੀ ਉੱਠ ਜੂਗੀ। ਤੇ ਹੁਣ ਇਹ ਸੌਂ ਰਹੀ ਹੈ, ਨੀਂਦ ਲੈ ਰਹੀ ਹੈ, ਕਿਉਂਕਿ ਅੱਜ ਇਹ ਜਲਦੀ ਉੱਠ ਗਈ ਹੈ, ਇਹਨੇ ਆਪਣੀ ਹੁਣ ਨੀਂਦ ਤਾਂ ਪੂਰੀ ਕਰਨੀ ਹੈ ਨਾ। ਤੇ ਬਾਹਰ ਅੱਜ ਗਰਮੀ ਬਹੁਤ ਜ਼ਿਆਦਾ ਨਾ ਸ਼ਿੱਪੀ।
ਬਹੁਤ ਬਹੁਤ ਗਰਮੀ ਹੈ।
ਗਰਮੀ ਮਤਲਬ ਇਦਾਂ ਹੀ ਜਦੋਂ ਅਸੀਂ ਸਵੇਰੇ ਗੁਰਦੁਆਰਾ ਸਾਹਿਬ ਤੋਂ ਘਰੇ ਵਾਪਸ ਜਦੋਂ ਆ ਰਹੇ ਸੀ ਨਾ, ਉਦੋਂ ਹੀ ਇੰਨੀ ਤਿੱਖੀ ਧੁੱਪ, ਸਵੇਰੇ ਸਵੇਰੇ ਇੰਨੀ ਤਿੱਖੀ ਧੁੱਪ ਚੜ ਗਈ, ਬਹੁਤ ਜ਼ਿਆਦਾ ਗਰਮੀ।
40 ਡਿਗਰੀ ਹੋਇਆ ਪਿਆ ਅੱਜ।
ਹੈਂ, ਫਿਰ ਤਾਂ ਮਤਲਬ ਬਹੁਤ ਜ਼ਿਆਦਾ ਗਰਮੀ ਆ ਅੱਜ। ਤੇ ਚਲੋ ਹੁਣ ਆਪਾਂ ਮਿਲਦੇ ਆ ਘਰੇ ਤੇ ਨਾਲੇ ਬੱਚਿਆਂ ਨਾਲ ਮਿਲਾਉਂਦੇ ਆ ਤੁਹਾਨੂੰ, ਕਾਫੀ ਦਿਨ ਹੋ ਗਏ ਬੱਚਿਆਂ ਨੂੰ ਵੀ ਨਹੀਂ ਮਿਲੇ, ਤੇ ਪਹੁੰਚਦੇ ਆ ਘਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਚਾਚੂ ਜੀ।
ਅੱਛਾ ਅੱਛਾ, ਐਕਸ਼ਨ ਅਸੀਂ ਕਰਾਂਗੇ, ਸਤਿ ਸ਼੍ਰੀ ਅਕਾਲ ਫਿਰ ਕਰੋਗੇ? ਹੈ ਬਈ। ਹੋਰ ਫਿਰ ਠੀਕ ਹੈ? ਸਤਿ ਸ਼੍ਰੀ ਅਕਾਲ ਮੇਰਾ ਪੁੱਤ। ਪੇਪਰ ਦੇ ਆਏ?
ਹਾਂਜੀ। ਅੱਛਾ ਗਿਆ ਹੈਗਾ।
ਅੱਛਾ ਗਿਆ ਕਿ ਅੱਛਾ ਹੋਇਆ?
ਅੱਛਾ ਹੋਇਆ।
ਗਿਆ। ਮੈਂ ਕਿਹਾ ਪੇਪਰ ਗਿਆ ਕਿੱਥੇ ਤੇਰਾ? ਚੱਲ ਆ ਜਾਓ ਅੰਦਰ। ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ ਅੰਦਰ ਧੁੱਪ ਦੇ ਵਿੱਚ। ਪੰਮੂ ਉੱਠ ਗਈ। ਪੰਮੂ ਕਹਿ ਰਿਹਾ ਇਬਾਦਤ।
ਚੱਲਿਆ ਹੋਇਆ।
ਹੈਂ?
ਚਲਾ ਕੇ ਰੱਖਿਆ ਹੋਇਆ।
ਆ ਜਾਓ ਫਿਰ, ਆ ਜਾਓ।
ਜਦੋਂ ਤੁਸੀਂ ਆਓਗੇ ਉਦੋਂ ਠੰਡਾ ਹੋਏਗਾ।
ਬੱਲੇ, ਇੰਨਾ ਸੋਚਿਆ ਤੂੰ ਮੇਰਾ, ਹੈ? ਹਨੇਰਾ ਕਰ ਰੱਖਿਆ ਅੰਦਰ। ਕਿੱਦਾਂ ਭਾਬੀ, ਤੜਕੇ ਛੜਕੇ ਬੜੇ ਲੱਗਣ ਡੇ ਨੇ।
ਰੋਟੀ ਨਹੀਂ ਖਾਣੀ ਫਿਰ?
ਸਤਿ ਸ੍ਰੀ ਅਕਾਲ। ਕੀ ਬਣਾ ਰਹੇ ਹੋ?
ਭਿੰਡੀਆਂ।
ਭਿੰਡੀ।
ਭਾਬੀ, ਸਤਿ ਸ਼੍ਰੀ ਅਕਾਲ। ਕੀ ਹਾਲ, ਠੀਕ ਹੋ?
ਹਾਏ ਮੇਰਾ ਮਿੱਟੂ।
ਅੱਜ ਬਾਹਰ ਆ ਜਾਓ, ਚੜ ਰਿਹਾ ਹੈ। ਚਲੋ ਜੀ, ਬਹਿ ਕੇ ਦਿਖਾਓ। ਜਿੰਗ ਚਿਕ ਜਿੰਗ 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 ਚਿਕ ਜਿੰਗ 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 ਚਿਕ ਜਿੰਗ ਜਿੰਗ ਜਿੰਗ। ਬੈਠੋ, ਬੈਠਣਾ ਸਿੱਖਣਾ ਹੈ।
ਸ਼ਿੱਪੀ ਉਹਨੂੰ ਡੇ ਪ੍ਰੈਕਟਿਸ ਕਰਾਉਣ ਬਿਠਾ ਕੇ।
ਓਏ, ਬੈਠਣਾ ਸਿੱਖੋ ਜਲਦੀ।
ਬੈਠਣਾ ਸਿੱਖਣਾ ਵਾ। ਕਹਿੰਦੇ ਇਹ ਕਦੋਂ ਬਹਿਣਾ ਸਿੱਖੂਗੀ?
ਜਿੰਗ ਜਿੰਗ ਜਿੰਗ।
ਹੈ ਇਬਾਦਤ, ਕਦੋਂ ਬਹਿਣਾ ਸਿੱਖੂਗੀ?
ਜਿੰਗ ਜਿੰਗ ਅਸੀਂ ਨਹੀਂ ਬਹਿਣਾ, ਅਸੀਂ ਐਵੇਂ ਬੈਠਣਾ।
ਭਾਬੀ ਰੋਟੀ ਲੈ ਆਏ ਨੇ।
ਦੇਖ ਕਿਵੇਂ ਰਹੀ ਹੈ।
ਜਿੰਗ ਚਿਕ ਜਿੰਗ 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 ਚਿਕ ਜਿੰਗ ਜਿੰਗ।
ਇਬਾਦਤ, ਬਹਿਣਾ ਕਦੋਂ ਸਿੱਖਣਾ?
ਉੱਧਰ ਬੈਠੋ ਬੇਟਾ।
ਕਿ ਹੁਣ ਬੈਠਾ ਹੀ ਹੋਇਆ, ਹੁਣ ਮੈਂ ਖੜਾ ਹੋਇਆ।
ਨਹੀਂ, ਸਪੋਰਟ ਨਾਲ ਬੈਠਾ ਹੋਇਆ ਨਾ।
ਆਪੇ ਵੀ ਬਹਿ ਜਾਵਾਂਗਾ ਮੈਂ ਆਪੇ ਹੀ।
ਭਾਬੀ ਨੇ ਬਣਾਈਆਂ ਘਰ ਦੀਆਂ ਭਿੰਡੀਆਂ ਨਾਲ ਦਾਲ। ਓਏ।
ਜਿੰਗ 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 ਚਿਕ ਜਿੰਗ ਜਿੰਗ ਜਿੰਗ।
ਘਰ ਦੀਆਂ ਭਿੰਡੀਆਂ ਦਾ ਸਵਾਦ ਹੀ ਅਲੱਗ ਹੁੰਦਾ ਸ਼ਿੱਪੀ।
ਯਾਰ, ਆ ਫੋਨ ਪਰ ਕਰਿਓ, ਜਦੋਂ ਸਵਾਦ ਇਹਨੂੰ ਆ ਜੇ। ਜਿੰਗ ਚਿਕ ਜਿੰਗ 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 ਚਿਕ ਜਿੰਗ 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 ਚਿਕ ਜਿੰਗ ਜਿੰਗ ਜਿੰਗ।
ਕੋਈ ਨਹੀਂ।
ਜਿੰਗ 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 ਚਿਕ ਜਿੰਗ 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 ਚਿਕ ਜਿੰਗ ਜਿੰਗ ਜਿੰਗ।
ਵੱਖਰੀ ਵੱਖਰੀ।
ਜਿੰਗ ਚਿਕ ਜਿੰਗ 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 ਚਿਕ ਜਿੰਗ ਜਿੰਗ ਜਿੰਗ।
ਚਲ ਪਿੱਛੇ ਕਰ ਲਓ ਥੋੜਾ ਜਿਹਾ। ਇੱਧਰ ਨੂੰ ਆ ਜਾਵੇ।
ਜਿੰਗ ਚਿਕ ਜਿੰਗ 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 ਚਿਕ ਜਿੰਗ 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 ਚਿਕ ਜਿੰਗ ਜਿੰਗ ਜਿੰਗ। ਦੇਖਦੀ ਵੀ ਸਾਰੇ ਪਾਸੇ।
ਚਲੋ।
ਚਲੋ ਫਿਰ ਕਰੀਏ। ਜਿੰਗ ਚਿਕ ਜਿੰਗ ਜਿੰਗ।
ਇੱਧਰ ਰੱਖਿਓ ਭਾਬੀ ਇੱਕ ਮਿੰਟ।
ਜਿੰਗ ਚਿਕ ਜਿੰਗ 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 ਚਿਕ ਜਿੰਗ ਜਿੰਗ। ਓਏ।
ਉਹ ਡਿੱਗ ਗਈ ਆ।
ਪਹਿਲਵਾਨ ਗਿਰ ਗਿਆ। ਗਿਰ ਗਿਆ ਜੀ ਪਹਿਲਵਾਨ।
ਪਾਣੀ ਲੈ ਕੇ ਆਵਾਂ?
ਬਾਬੂ।
ਨਹੀਂ, ਰਹਿਣ ਦੋ।
ਲੋ ਜੀ ਭਾਬੀ, ਮੈਨੂੰ ਫੜਾਓ, ਰੋਟੀ ਖਵਾਵਾਂ, ਮੈਂ ਜਾਣਾ ਫਿਰ ਫਟਾਫਟ।
ਹਾਂ, ਲੈ ਲਓ, ਧਿਆਨ ਨਾਲ, ਧਿਆਨ ਨਾਲ।
ਹਾਏ, ਇਹਨੂੰ ਸਭ ਪਤਾ ਯਾਰ, ਸਭ ਪਤਾ ਵੀ ਐਕਟਿੰਗ ਹੋ ਰਹੀ ਹੈ, ਸਮਾਈਲ ਕਰਦੀ।
ਸਹੀ ਗੱਲ ਆ।
ਵੀ ਕਿੰਨੇ ਗੁੱਸੇ 'ਚ ਦੇਖ ਰਹੀ ਹੈ ਮੈਨੂੰ। ਕਿੰਨਾ ਮਿੰਨਾ ਮਿੰਨਾ ਹੱਸ ਰਹੀ ਹੈ। ਚਲ ਬਸ ਬਸ, ਹੁਣ ਮੈਂ ਹੁਣ ਚੇੜ ਨਹੀਂ ਕਰਦਾ। ਅਸਲ ਤੇ ਬੋਲੀ ਜਾਗਾ ਨਾ, ਬੋਲੀ ਜਾਗਾ, ਰੋਈ ਜਾਏਗੀ। ਜੇ ਮੇਰੀ ਐਕਟਿੰਗ ਕਰਾਂਗਾ ਨਾ, ਫਿਰ ਚੁੱਪ ਕਰ ਜਾਏਗੀ। ਸ਼ੂਟ ਚੱਲ ਰਿਹਾ ਤੇ ਸ਼ੂਟ ਭਾਬੀ ਦਾ।
ਸ਼ੂਟ ਤੇ ਸ਼ੂਟ ਵੱਜ ਰਹੇ ਨੇ ਇੱਕ ਦੂਜੇ ਨਾਲ। ਮੈਂ ਪੱਕਾ ਬੰਦ ਕਰਦਾ।
ਹਾਂ।
ਲਓ ਜੀ, ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਤੇ ਸ਼ਿੱਪੀ ਲੱਗੇ ਹੋਏ ਨੇ।
1, 2, 3, ਐਕਸ਼ਨ।
ਮਹਾਰਾਣੀ ਬੈਠੀ ਹੋਈ ਏ।
ਦੁਬਾਰਾ, ਦੁਬਾਰਾ, ਦੁਬਾਰਾ। ਚਲੋ, ਚਲੋ, ਚਲੋ।
ਮਹਾਰਾਣੀ ਬੈਠੀ ਨਹੀਂ ਹੋਈ। ਨਹੀਂ ਸਿੱਪੀ, ਮਹਾਰਾਣੀ ਬੈਠੀ ਨਹੀਂ ਹੋਈ, ਮਹਾਰਾਣੀ ਸ਼ੂਟ ਕਰ ਰਹੀ ਆ।
ਐ ਬੋਲੋ ਕਿ ਮਹਾਰਾਣੀ ਬੈਠੀ, ਐਨ ਗੁੱਸੇ ਜਾਣਾ ਹੈ।
ਐ ਗੁੱਸੇ ਚ ਭਾਬੀ।
ਗੁੱਸੇ ਚ ਕਿ ਮਹਾਰਾਣੀ ਬੈਠੀ ਹੋਈ ਹੈ, ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ। ਬੱਚੇ, ਤੁਸੀਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਸਿੱਪੀ ਡੇ ਨੇ ਸਾਡੇ ਤੋਂ ਸ਼ੂਟ ਕਰਵਾਉਣ।
1, 2, 3, ਐਕਸ਼ਨ। ਗੁੱਸੇ ਚ।
ਮਹਾਰਾਣੀ ਬੈਠੀ ਹੋਈ, ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ। ਨੇਲ ਪੇਂਟ ਲਗਾਈ ਜਾ ਰਹੀ ਹੈ।
ਕੈਮਰਾ ਲੁੱਕ ਦੇਣੀ ਗਲਤ ਹੋ ਗਈ ਯਾਰ। ਲਓ ਜੀ, ਭਾਬੀ ਵਾਲਾ ਸ਼ਾਟ ਹੋ ਗਿਆ, ਹੁਣ ਕਿਰਨ ਦਾ ਤੇ ਮੇਰਾ ਸ਼ਾਟ ਏ। ਲਾਈਟ ਜਗਾ ਲਓ ਦੀ। ਆਵਾਂ।
ਐਕਸ਼ਨ।
ਵਿਹਲੀ ਬੈਠੀ ਹੋਈ ਹੈ, ਤੈਨੂੰ ਕੋਈ ਕੰਮ ਕਾਜ ਕੋਈ। ਗਲਤ ਹੋ ਗਿਆ, ਦੁਬਾਰਾ, ਦੁਬਾਰਾ, ਦੁਬਾਰਾ। ਸਾਰਾ ਦਿਨ ਵਿਹਲੀ ਬੈਠੀ ਹੋਈ ਹੈ, ਤੈਨੂੰ ਕੋਈ ਕੰਮ ਕਾਜ ਹੈ ਨਹੀਂ? ਬਸ ਠੀਕ ਹੈ, ਇੱਥੇ ਰਹੋ, ਠੀਕ ਹੈ। ਹੁਣ ਤੁਸੀਂ ਇਹ ਕਰਨਾ, ਇਧਰ ਆਓ, ਲੱਤ ਲੰਬੀ ਕਰ ਲਿਓ, ਠੀਕ ਹੈ।
ਨਹੀਂ, ਤੁਸੀਂ ਇਦਾਂ ਥੋੜੀ ਬੋਲਣਾ ਵੀ ਕੰਮ ਕਾਜ ਹੈ ਨਹੀਂ।
ਹਾਂ।
ਇਦਾਂ ਥੋੜੀ ਬੋਲਣਾ, ਫਿਰ ਤਾਂ ਮੈਨੂੰ ਪਤਾ ਲੱਗਣਾ ਕਿ ਤੁਸੀਂ ਮੇਰੇ ਤੇ ਭੜਕ ਰਹੇ ਹੋ।
ਹਾਂ, ਭੜਕਣ ਹੀ ਆਇਆ।
ਤੇ ਫਿਰ ਬਾਅਦ ਚ ਟੋਟਲੀ ਚੇਂਜ ਹੋ ਜਾਓਗੇ।
ਹਾਂ, ਹਾਂ, ਹਾਂ। ਲੱਤ ਕਰ ਦਿਓ ਅੱਗੇ, ਪੈਰ ਘੁੱਟੋ। ਚੰਗਾ ਜੀ, ਫੇਰ ਚੱਲੀਏ। ਭਾਬੀ ਆਏ ਸੀ ਅਸੀਂ ਇੱਕ ਦਿਨ ਦੇ ਪ੍ਰਾਹੁਣੇ ਬਣ ਕੇ। ਹੁਣ ਮੇਰੀ ਭਾਬੀ ਨੇ ਬਹੁਤ ਸੋਹਣੀ ਐਕਟਿੰਗ ਕੀਤੀ, ਤੁਸੀਂ ਰਿਵਿਊ ਜ਼ਰੂਰ ਦਿਓ। ਪਹਿਲੀ ਵੀਡੀਓ ਭਾਬੀ ਦੀ ਐਕਟਿੰਗ ਵਾਲੀ, ਹੈਨਾ?
ਸਹੀ ਗੱਲ ਆ।
ਤੇ ਹੁਣ ਭਾਬੀ ਸਾਡੀ ਜਿਹੜੀ ਸਟੋਰੀ ਦੇ ਵਿੱਚ ਪੂਰਾ ਕਿਰਦਾਰ ਨਿਭਾਣਗੇ ਤੇ ਭਾਬੀ ਨੂੰ ਐਕਟਿੰਗ ਐਨ ਵਧੀਆ ਹੋ ਜਾਣੀ ਏ। ਸਾਨੂੰ ਥੋੜੀ ਬਹੁਤੀ, ਚਲੋ 1% ਆਂਦੀ ਏ ਤੇ ਅਸੀਂ ਵੀ ਸਿੱਖ ਲਾਂਗੇ ਇਸੀ ਬਹਾਨੇ, ਹਨਾ, ਹੋਰ ਐਕਟਿੰਗ। ਹਾਂ, ਭਾਬੀ ਵਧੀਆ, ਚਲੋ ਐਕਟਿੰਗ ਕਰਨਗੇ ਵਧੀਆ। ਚਲੋ ਭਾਬੀ, ਚੰਗਾ, ਫਿਰ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਵਿੱਚ। Bye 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 bye. ਗਰਮੀ ਬੜੀ ਹੋ ਗਈ ਏ।
ਆ ਗਏ ਅਸੀਂ ਪਿੰਡੋਂ ਵਾਪਸ ਤੇ ਇਬਾਦਤ ਨੂੰ ਹੁਣੇ ਨਵਾ ਨਵੂ ਕੇ ਫ੍ਰੀ ਹੋਏ ਆ ਆਪਾਂ ਤੇ ਪਿੰਡੋਂ ਹੀ ਨਹਾ ਨੂ ਲਿਆ ਸੀ। ਤੇ ਮੈਂ ਕਿਹਾ ਫਿਰ ਇਬਾਦਤ ਦਾ ਸਮਾਨ ਸਮੂਨ ਹੀ ਨਾਲ ਲੈ ਗਏ, ਬਸ ਇੱਕੋ ਮੈਂ ਹੀ ਕਿਹਾ ਵੀ ਰਾਤ ਰਵਾਂਗੇ, ਸਵੇਰੇ ਅਰਲੀ ਮਾਰਨਿੰਗ ਆ ਹੀ ਜਾਵਾਂਗੇ, ਪਰ ਫਿਰ ਵੀ ਨਿਕਲਦੇ ਨਿਕਲਦੇ ਥੋੜਾ ਲੇਟ ਹੋ ਹੀ ਗਏ ਆਪਾਂ, ਹਨਾ ਹੈਪੀ? ਇਹਦੇ ਕਰਕੇ ਹੁਣ ਬੜੀ ਸੁਸਤੀ ਪੈ ਰਹੀ ਆ ਇਹਨੂੰ ਆਣ ਕੇ, ਹਨਾ।
ਆਣ ਕੇ ਕਿਤੇ ਪਰੌਂਠੇ ਖਾ ਲਏ, ਓਏ ਹੋਏ, ਕੰਮ ਕਰਨ ਨੂੰ ਜੀ ਨਹੀਂ ਕਰਨ ਡਿਆ ਬਸ।
ਬਹੁਤ ਸੁਸਤੀ ਜਿਹੀ ਪਈ ਆ ਨਾ। ਇਹ ਬ੍ਰੇਕਫਾਸਟ ਥੋੜਾ ਲਾਈਟ ਹੀ ਕਰਦੇ ਆ ਵੀ ਜਿਹੜੀ ਸੁਸਤੀ ਨਾ ਪਵੇ। ਅੱਜ ਸੁਸਤੀ ਪੈ ਰਹੀ ਆ। ਲੋ, ਆ ਲੋ, ਆ ਲੋ, ਖੇਡੋ।
ਗਰਮੀ, ਗਰਮੀ, ਗਰਮੀ ਬੜੀ ਹੈ। ਇਹਨੂੰ ਨੀਂਦ ਆ ਰਹੀ ਹੈ ਕਿਰਨ।
ਹੈਂ?
ਇਹਨੂੰ ਨੀਂਦ ਆ ਰਹੀ ਹੈ ਇਹਨੂੰ।
ਮੈਨੂੰ ਆਪ ਬੜੀ ਨੀਂਦ ਆ ਰਹੀ। ਮੈਂ ਕਿਹਾ ਇਬਾਦਤ ਘੜੀ ਸੌਂ ਜੇ, ਮੈਂ ਵੀ ਥੋੜਾ ਚਿਰ ਸੌਂ ਜਾਂਦੀ ਹਾਂ।
ਨਹੀਂ, ਮੈਂ ਇਬਾਦਤ ਦੀ ਉਹ ਕਹਿ ਰਿਹਾ, ਇਬਾਦਤ ਨੂੰ ਨੀਂਦ ਆ ਰਹੀ ਹੈ, ਅੱਖਾਂ ਮਲ ਰਹੀ ਹੈ।
ਇਹਨੂੰ ਨੀਂਦ ਆ ਰਹੀ ਹੈ, ਨਹਾਤਾ ਵਾ ਹੁਣ ਨੀਂਦ ਆ ਰਹੀ ਹੈ। ਨੀਂਦ ਨੇ ਜ਼ੋਰ ਪਾਇਆ ਤੇ ਇਹਨੇ ਹੁਣ ਮੇਰੇ ਕੋਲ ਸੌਣਾ ਨਹੀਂ, ਇਹਨੇ ਹੁਣ ਸੌਣਾ ਛਿੱਪੀ ਕੋਲ ਹੀ ਆ।
ਤੇ ਇੱਧਰ ਛਿੱਪੀ।
ਛਿੱਪੀ ਨੂੰ ਆਪ ਨੂੰ ਨੀਂਦ ਆ ਰਿਹਾ।
ਛਿੱਪੀ ਦਾ ਕਿਵੇਂ ਅਮਲੀ ਜਿਹਾ ਬਣਿਆ, ਜਿਵੇਂ ਪਰਨਾ ਟੇਢਾ ਹੋਇਆ ਉੱਠਿਆ ਉਹਨੂੰ ਯਾਰ।
ਹਾਏ, ਬਸ, ਬਸ,
ਉੱਠ ਵੀ ਜਾਣਿਆ, ਉੱਠਣਾ ਹੀ ਪੈਣਾ ਭਾਈ ਕੁੜੀ ਆਪਣੀ ਨੂੰ ਸਵਾਉਣ ਵਾਸਤੇ।
ਖਾਣਾ ਹੀ ਪੈਣਾ।
ਕੱਲ ਅਸੀਂ ਸ਼ੂਟ ਕੀਤਾ ਸੀ, ਤੁਸੀਂ ਦੇਖ ਲਿਓ, YouTube ਤੇ ਪਾਇਆ, ਜਿਨ੍ਹਾਂ ਨੇ ਦੇਖ ਲਿਆ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰਿਓ।
ਆਹੋ, ਸਹੀ ਗੱਲ ਆ।
ਭਾਬੀ ਦੀ ਪਹਿਲੀ ਐਕਟਿੰਗ ਸੀ ਤੇ ਹੁਣ ਅਸੀਂ ਜਿਹੜਾ ਅਗਲੇ ਸ਼ੂਟ ਕਰਨਾ, ਕਿਉਂਕਿ ਭਾਬੀ ਦਾ ਝਾਕਾ ਵੀ ਖੋਲ ਲੈਣਾ, ਕਿਉਂਕਿ ਭਾਬੀ ਉਸ ਸ਼ੂਟ ਵਿੱਚ ਵੀ ਹੈਗੇ ਨੇ।
2 ਮਿੰਟ ਸਬਰ ਨਹੀਂ ਕਰ ਸਕਦੇ ਆਪਾਂ ਕਹਿ। ਹਲੋ ਹਲੋ, ਇਹ ਇੱਥੇ ਫੜੋ, ਇੱਥੇ ਫੜੋ, ਇੱਧਰ ਲਓ। ਕਿੱਥੇ ਜਾਣਾ? ਪਾਪਾ ਕਿੱਥੇ ਨੇ? ਪਾਪਾ ਕੋਲ ਜਾਣਾ ਸੌਣ ਵਾਸਤੇ? ਨੀਨੀ ਕਰਨੀ ਹੈ? ਹੈ ਨੀਨੀ ਕਰਨ ਜਾਣਾ ਪਾਪਾ ਕੋਲ? ਮੇਰਾ ਬੱਬੂ ਜਿਹਾ।
ਚਲੋ ਯਾਰ, ਮੈਂ ਨਾ ਇੱਥੇ ਵਲੋਗ the and ਕਰੀਏ ਤੇ ਤੁਹਾਨੂੰ ਮਿਲਦੇ ਆ ਕੱਲ। ਮੈਂ ਇਬਾਦਤ ਨੂੰ ਸਵਾ ਦੇਵਾਂ ਤੇ ਫਿਰ ਆਪ ਵੀ ਸੋ ਜਾਵਾਂ ਥੋੜੀ ਦੇਰ, ਘੰਟੇ 2 ਘੰਟੇ, ਫਿਰ ਕੰਮ ਕਰੀਏ।
ਸਹੀ ਗੱਲ।
Bye bye.